ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ। ਖਟ ਨੇਮ ਕਰ ਕੋਠੜੀ ਬਾਂਧੀ, ਵਸਤ ਅਨੂਪ ਵਿੱਚ ਪਾਈ। ਕੁੰਜੀ ਕੁਲਫ ਪ੍ਰਾਨ ਕਰ ਰਾਖੇ, ਕਰਤੇ ਵਾਰ ਨ ਲਾਈ। ਅਬ ਮਨ ਜਾਗਤ ਰਹੋ ਰੇ ਭਾਈ, ਗਾਫਲ ਹੋਇ ਕੇ ਜਨਮ ਗਵਾਇਓ। ਚੋਰ ਮੂਸੇ ਘਰ ਜਾਈ। ਰਹਾਉ। ਪੰਚ ਪਹਿਰੂਆ ਦਰ ਮੇ ਰਹਤੇ, ਤਿਨ ਕਾ ਨਹੀਂ ਪਤਿਆਰਾ। ਚੇਤ ਸੁਚੇਤ ਚਿਤ ਹੋਇ ਰਹੋ, ਤਉ ਲਹਿ ਪ੍ਰਗਾਸ ਉਜਾਰਾ। ਨੌ ਕਰ ਦੇਖ ਜੋ ਕਾਮਨ, ਭੂਲੀ ਬਸਤ ਅਨੂਪ ਨ ਪਾਈ। ਕਹਿਤ ਕਬੀਰ ਨਵੇਂ ਕਰ ਮੂਸੇ, ਦਸਵੇਂ ਤਤ ਸਮਾਈ। ਤੇ ਕੀ ਸਮਝਾਉਣਾ ਚਾਹੁੰਦੇ ਆ ਭਗਤ ਜੀ? ਭਗਤ ਜੀ ਸਮਝਾਉਂਦੇ ਨੇ ਆਤਮਾ ਔਰ ਪਰਾਤਮਾ ਬਾਰੇ, ਕੁਦਰਤ ਬਾਰੇ ਨਹੀਂ, ਆਤਮਾ ਔਰ ਪਰਾਤਮਾ ਬਾਰੇ। ਕੁਦਰਤ ਨੇ ਕਿਵੇਂ ਬਣਾਈ ਹੈ, ਕੁਦਰਤ ਨੇ ਕਿਵੇਂ ਸਾਜੀ ਹੈ, ਉਹਦੇ ਬਾਰੇ ਭਗਤ ਜੀ ਸਮਝਾਉਂਦੇ ਨੇ। ਖਟ ਨੇਮ ਕਰ ਕੋਠੜੀ ਬਾਂਧੀ, ਬਸਤ ਅਨੂਪ ਵਿੱਚ ਪਾਈ। ਇਹ ਸਰੀਰ, ਇਹ ਛੇ ਗਿਆਨ ਇੰਦਰੇ, ਜਿਵੇਂ ਜੋਗੀਆਂ ਦੇ ਖਟ ਕਰਮ, ਸੰਸਾਰੀ ਸਰੀਰ ਕਰਕੇ ਕਰਮ। ਪਰ ਆਪਾਂ ਇੱਥੇ ਕੀ ਲੈਣਾ ਹੈ? ਆਪਾਂ ਇੱਥੇ ਸਮਝਣਾ ਜਿਹੜੇ ਆਪਣੇ ਗਿਆਨ ਇੰਦਰੇ ਨੇ, ਉਹਦੇ ਬਾਰੇ ਸਮਝਾਉਂਦੇ ਕਿਵੇਂ ਕੁਦਰਤ ਨੇ ਬਣਾਈ ਹੈ। ਖਟ ਨੇਮ ਕਰ ਕੋਠੜੀ, ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਆਸਾ ਦੀ ਵਾਰ ਸਤਿਗੁਰਾਂ ਨੇ ਸਮਝਾਇਆ ਪਹਿਲੀ ਪਾਤਸ਼ਾਹੀ ਨੇ। ਇਹਦੇ ਵਿੱਚ ਵਸਤ ਕੀ? ਅਨੂਪ। ਅਨੂਪ ਹੁੰਦੇ ਜਿਹਦੀ ਉਪਮਾ ਨਾ ਹੋਵੇ, ਅੱਖਾਂ ਕੰਨਾਂ ਦਾ ਵਿਸ਼ਾ ਨਹੀਂ ਹੈਗਾ ਉਹ। ਉਹਦਾ ਦਰਸ਼ਨ ਕਿਵੇਂ ਹੋਊਗਾ? ਜਿਵੇਂ ਪਾਣੀ 'ਚ ਪਾਣੀ ਮਿਲ ਜਾਂਦਾ ਹੈ, ਜੋਤੀ ਜੋਤ ਮਿਲ ਜਾਂਦੀ ਹੈ। ਜਦੋਂ ਜੋਤੀ ਜੋਤ ਮਿਲਦੀ ਹੈ, ਫਿਰ ਦਰਸ਼ਨ ਹੁੰਦਾ ਹੈ। ਜਿਵੇਂ ਮਨ ਬੁੱਧੀ ਸੂਝਵਾਨ ਹੋ ਕੇ ਗੁਰੂ ਸ਼ਬਦ ਦੇ ਗਿਆਨ ਨਾਲ ਮਾਇਆ ਦਾ ਤਿਆਗ ਕਰਕੇ ਆਪਦੇ ਮੂਲ ਸਤਿਗੁਰ 'ਚ ਲਏ ਹੁੰਦੇ ਨੇ, ਫਿਰ ਦਰਸ਼ਨ ਹੁੰਦਾ ਹੈ। ਖਟ ਨੇਮ ਕਰ ਕੋਠੜੀ ਬਾਂਧੀ, ਵਸਤ ਅਨੂਪ ਵਿੱਚ ਪਾਈ। ਕੁੰਜੀ ਕੁਲਫ ਪ੍ਰਾਨ ਕਰ ਰਾਖੇ, ਕਰਤੇ ਵਾਰ ਨਾ ਲਾਈ। ਕਰਤੇ ਨੇ ਕੁੰਜੀ, ਜਿਵੇਂ ਕੁਲਫ ਜਿੰਦਰਾ, ਪ੍ਰਾਣ ਜਿਹੜਾ ਆਪਣਾ ਵਾਯੂ ਚੱਲਦੀ ਹੈ, ਸਾਹ ਚੱਲਦਾ ਹੈ, ਅੰਤਰਾਤਮਾ, ਪ੍ਰਭ ਜੀ ਤੂੰ ਮੇਰੇ ਪ੍ਰਾਣ ਆਧਾਰਾ, ਅੰਤਰਾਤਮਾ ਦੀ ਆਵਾਜ਼ ਨਾਲ ਜੇ ਆਪਾਂ ਜੁੜਾਂਗੇ, ਫਿਰ ਆਪਾਂ ਨੂੰ ਇਹ ਖੇਲ ਸਮਝ ਆਊਗੀ ਵੀ ਜਿਹੜੇ ਸਾਡੇ ਪ੍ਰਾਣ ਹੈ, ਜਿਹੜਾ ਸਾਡਾ ਜੀਵਨ ਹੈ, ਉਹ ਕਿਹਦੇ ਰਾਹੀਂ ਚੱਲਦਾ ਹੈ? ਉਹ ਸਤਿਗੁਰ ਦੇ ਰਾਹੀਂ ਚੱਲਦਾ ਹੈ। ਸਤਿਗੁਰ ਹੀ ਤਾਂ ਸਾਹ ਦੇ ਰਿਹਾ ਵਾ, ਮਨ ਬੁੱਧੀ ਥੋੜ੍ਹੀ ਸਾਹ ਲੈਂਦੇ ਨੇ। ਸਾਡੇ ਪ੍ਰਾਣ ਉਹਦੀ ਕਿਰਪਾ ਨਾਲ ਚੱਲਦੇ ਨੇ, ਪਰ ਚਾਬੀ ਉਹਦੇ ਕੋਲੇ ਹੈ। ਕਰਤੇ ਨੇ ਐਸੀ ਖੇਲ ਬਣਾਈ ਹੈ। ਫਿਰ ਆਪਾਂ ਨੂੰ ਕਿਵੇਂ ਪਤਾ ਲੱਗੂ ਇਹ ਸਾਰੀ ਖੇਲ ਦਾ? ਅਬ ਮਨ ਜਾਗਤ ਰਹੋ ਰੇ ਭਾਈ, ਗਾਫਲ ਹੋਇ ਕੇ ਜਨਮ ਗਵਾਇਓ, ਚੋਰ ਮੂਸੇ ਘਰ ਜਾਈ।
ਜਿਹੜੀਆਂ ਆਤਮਾ ਜਾਗ ਜਾਂਦੀਆਂ ਨੇ। ਕੌਣ ਜਾਗਦੇ ਨੇ? ਗੁਰ ਕਿਰਪਾ ਤੇ ਸੇ ਜਨ ਜਾਗੇ, ਬੋਲੇ ਅੰਮ੍ਰਿਤ ਬਾਣੀ। ਜੇ ਆਪਾਂ ਗੁਰ ਸ਼ਬਦ ਦੀ ਵਿਚਾਰਧਾਰਾ ਨਾਲ ਨਹੀਂ ਜੁੜਦੇ, ਇਹ ਕਮਾਈ ਨਹੀਂ ਕਰਦੇ, ਮਨ ਸੁੱਤਾ ਪਿਆ ਵਾ। ਉਹੀ ਭਗਤ ਜੀ ਸਮਝਾਉਂਦੇ ਆ, ਨਹੀਂ ਤਾਂ ਫਿਰ ਤੇਰਾ ਘਰ ਲੁੱਟਿਆ ਜਾ ਰਿਹਾ ਭਾਈ। ਕਹਿੰਦੇ ਗਾਫਲ ਹੋਏ ਕੇ ਜਨਮ ਗਵਾਇਓ, ਮਨ ਸੁੱਤਾ ਪਿਆ, ਕਦੇ ਲੋਭ ਨਾਲ ਜੁੜ ਕੇ ਲੋਭ ਠੱਗੀਆਂ ਲਾਉਂਦਾ ਹੈ, ਕਦੇ ਕ੍ਰੋਧ ਨਾਲ, ਪੰਜਾਂ ਨਾਲ ਚਿੰਬੜਿਆ ਹੋਇਆ ਵਾ, ਪੰਜਾਂ ਨਾਲ ਚਿੰਬੜ ਕੇ ਸੁੱਤਾ ਪਿਆ ਵਾ। ਇਹ ਪੰਜੇ ਹੀ ਘਰ ਲੁੱਟਦੇ ਨੇ ਇਹਦਾ। ਕ੍ਰੋਧ ਵੀ ਖਰਾਬ ਕਰਦਾ ਹੈ, ਲੋਭ ਵੀ ਖਰਾਬ ਕਰਦਾ ਹੈ। ਲਿਮਟ ਤੋਂ ਵੱਧ ਅਸੀਂ ਗਲਤੀਆਂ ਕਰਦੇ ਹਾਂ, ਜਿੰਨੀ ਸਾਨੂੰ ਲੋੜ ਆ ਉਹ ਤੋਂ ਵੱਧ ਕਰਦੇ ਹਾਂ, ਫਿਰ ਉਹ ਜਿਹੜਾ ਹੈਗਾ ਵਾ ਸਮਾਂ ਨਿਕਲ ਜਾਂਦਾ ਹੈ। ਜਿਹੜੀ ਚੀਜ਼ ਲੈਣ ਆਏ ਹਾਂ ਬਸ ਤੁਹਾਨੂੰ ਭਾਈ ਪਹਿਲਾਂ ਭਗਤ ਜੀ ਨੇ ਸਮਝਾਇਆ, ਉੱਧਰ ਸਾਡਾ ਧਿਆਨ ਹੀ ਨਹੀਂ ਹੈਗਾ। ਉਹ ਤਾਂ ਜੇ ਜਾਗਾਂਗੇ ਫੇਰ ਹੀ ਗੱਲ ਬਣਨੀ ਹੈ ਨਾ। ਜੇ ਆਤਮਾ ਜਾਗੂਗੀ, ਗੁਰ ਕਿਰਪਾ ਤੇ ਸੇ ਜਨ ਜਾਗੇ, ਜਦੋਂ ਅੰਮ੍ਰਿਤ ਵੇਲਾ ਹੋਊਗਾ ਤਾਂ ਸੁੱਤਾ ਪਿਆ ਵਾ। ਜਿਹੜੇ ਸੰਸਾਰੀ ਅੰਮ੍ਰਿਤ ਵੇਲਾ ਵਾ ਜਾਂ ਹੋਰ, ਇਹ ਤਾਂ ਇੱਕ ਸਮਝਣ ਖਾਤਰ ਵਾ। ਇਹ ਤਾਂ ਸਾਰਿਆਂ ਦਾ ਹੀ ਹੁੰਦਾ। ਜਾਨਵਰ ਵੀ ਤਾਂ ਕੰਮਾਂ ਕਾਰਾਂ ਨੂੰ ਜਾਂਦੇ ਨੇ, ਉਹਦੀ ਰੋਜੀ ਰੋਟੀ ਨੂੰ ਜਾਂਦੇ, ਸਾਰੇ ਹੀ ਜਾਂਦੇ ਨੇ, ਚੋਰ ਵੀ ਜਾਂਦੇ ਨੇ, ਸਾਧ ਵੀ ਜਾਂਦੇ ਨੇ। ਅਬ ਮਨ ਜਾਗਤ ਰਹੋ ਰੇ ਭਾਈ, ਗਾਫਲ ਹੋਏ ਕੇ ਜਨਮ ਗਵਾਇਓ। ਕਹਿੰਦੇ ਸੁੱਤਾ ਪਿਆ ਮੈਂ, ਫਿਰ ਜਨਮ ਤੇਰਾ ਜਾ ਰਿਹਾ। ਚੋਰ ਮੂਸੇ ਘਰ ਜਾਈ। ਰਹਾਉ। ਪੰਚ ਪਹਿਰੂਆ ਦਰ ਮੇ ਰਹਤੇ, ਪੰਚ ਪਹਿਰੂਆ ਦਰ ਮੇ ਰਹਤੇ, ਤਿਨਕਾ ਨਹੀਂ ਪਤਿਆਰਾ। ਇਹਦਾ ਸਾਨੂੰ ਖਿਆਲ ਹੀ ਨਹੀਂ। ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸੇ, ਪੰਜੇ ਗਿਆਨ ਇੰਦਰੇ ਨਹੀਂ ਰੱਜਦੇ ਹੈਗੇ। ਇਹ ਪੰਜ ਪਹਿਰੂਆ ਜਿਹੜੇ ਦਰ ਦੇ ਵਿੱਚ, ਇਹ ਦਰ ਨੇ, ਇਹ ਗਿਆਨ ਇੰਦਰੇ ਨੇ, ਮਨ ਬੁੱਧੀ ਇਹਦੇ ਨਾਲ ਜੁੜੇ ਹੋਏ ਨੇ। ਇੱਥੋਂ ਅੱਖਾਂ ਦੇਖਦੀਆਂ ਨੇ, ਇੱਛਾ ਪੈਦਾ ਕਰ ਲੈਂਦੀਆਂ ਨੇ। ਜੀਭ ਸਵਾਦ ਚੱਖਦੀ ਹੈ, ਉਹ ਇੱਛਾ ਪੈਦਾ ਕਰ ਲੈਂਦੇ, ਕੰਨ ਸੁਣਦੇ ਨੇ, ਚਮੜੀ ਸਪਰਸ਼, ਇਹ ਕੀ ਹੈ, ਖੱਟਾ ਮਿੱਠਾ ਜਿਹੜਾ ਦੱਸਦੇ ਆ ਸਾਰਾ ਕੁਛ। ਇਹ ਗਿਆਨ ਇੰਦਰੇ ਪੰਜੇ ਸਾਨੂੰ ਫਸਾਉਂਦੇ ਨੇ। ਪੰਚ ਪਹਿਰੂਆ ਦਰ ਮੈਂ ਰਹਤੇ ਤਿਨਕਾ ਨਹੀਂ ਪਤਿਆਰਾ, ਉਹਦਾ ਸਾਨੂੰ ਗਿਆਨ ਹੀ ਨਹੀਂ ਹੈਗਾ। ਉਹਦਾ ਗਿਆਨ ਹੋਣਾ ਪਹਿਲਾਂ ਸਾਨੂੰ। ਅੱਖੀਂ ਵੇਖ ਨਾ ਰੱਜੀਆਂ ਵੋ ਰੰਗ ਤਮਾਸੇ, ਉਸਤਤ ਨਿੰਦਾ ਕੰਨ ਸੁਣ ਰੋਵਣ ਪੈ ਹਾਸੇ। ਸਵਾਦੀ ਜੀਭ ਨਾ ਰੱਜੀਆਂ ਕਰ ਭੋਗ ਬਿਲਾਸੇ, ਨੱਕ ਨ ਰੱਜਾ ਵਾਸ ਲੈ ਦੁਰਗੰਧ ਸੁਵਾਸੇ। ਰੱਜ ਨਾ ਕੋਈ ਜੀਵਿਆ, ਕਿਸੇ ਦਾ ਜਾਣ ਨੂੰ ਜੀ ਨਹੀਂ ਕਰਦਾ। ਇਹ ਪੰਜੇ ਹੀ ਆਪਾਂ ਨੂੰ ਫਸਾਉਂਦੇ ਨੇ। ਇਹ ਗਿਆਨ ਇੰਦਰੇ ਨੇ, ਦਰ ਨੇ, ਇਹਨਾਂ 'ਚ ਰਹਿੰਦੀ ਹੈ ਮਨ ਬੁੱਧੀ, ਅਕਲ ਕਹਿ ਲਓ। ਫਿਰ ਕੀ ਕਰੀਏ ਆਪਾਂ? ਚੇਤ ਸੁਚੇਤ ਚਿੱਤ ਹੋਏ ਰਹੋ, ਤਉ ਲੈ ਪ੍ਰਗਾਸ ਉਚਾਰਾ। ਚੇਤੀ ਗੋਬਿੰਦ ਰਾਧੀਏ ਜਾਗਣਾ, ਸੁਚੇਤ ਅੰਤਰਾਤਮਾ ਨਾਲ ਜੁੜ ਕੇ ਜੁੜੇ ਰਹਾਂਗੇ, ਚੇਤ ਸੁਚੇਤ ਚਿੱਤ ਹੋਏ ਰਹੋ, ਜੇ ਉਹਦੇ ਨਾਲ ਜੁੜੇ ਰਹਾਂਗੇ ਤਉ ਲੈ ਪ੍ਰਗਾਸ ਉਜਾਰਾ। ਗੁਰ ਸ਼ਬਦ ਦੇ ਗਿਆਨ ਨਾਲ ਜੁੜੇ ਰਹਾਂਗੇ, ਫਿਰ ਅੰਤਰਾਤਮਾ ਦਾ ਦਰਸ਼ਨ ਹੁੰਦਾ ਹੈ, ਫਿਰ ਸਾਡੇ ਅੰਦਰ ਚਾਨਣ ਹੁੰਦਾ ਹੈ। ਪ੍ਰਗਾਸ ਤੋਂ ਭਾਵ ਇਹ ਐਸਾ ਪ੍ਰਗਾਸ ਹੈ, ਫਿਰ ਜਾਂਦਾ ਨਹੀਂ ਹੈਗਾ। ਸੰਸਾਰ ਨੂੰ ਪ੍ਰਕਾਸ਼ ਕਿਹਾ ਵਾ, ਇਹ ਆਤਮ ਗਿਆਨ ਪ੍ਰਕਾਸ਼ ਹੈ, ਇਹ ਫਿਰ ਜਾਂਦਾ ਨਹੀਂ ਹੈਗਾ। ਆਤਮਾ ਜਨਮ ਮਰਨ ਤੋਂ ਰਹਿਤ ਹੋ ਜਾਂਦੀ ਹੈ। ਚੇਤ ਸੁਚੇਤ ਚਿੱਤ ਹੋਏ ਰਹੋ ਤਉ ਲਉ ਪ੍ਰਗਾਸ ਉਜਾਰਾ। ਇਹ ਆਪਾਂ ਪ੍ਰਾਪਤੀ ਕਰਨੀ ਹੈ। ਨੌ ਘਰ ਦੇਖ ਜੋ ਕਾਮਣ ਭੂਲੀ, ਬਸਤ ਅਨੂਪ ਨਾ ਪਾਈ। ਬੁੱਧੀ ਭੁੱਲ ਗਈ, ਨੌ ਦਰਵਾਜ਼ੇ ਦਸਵਾਂ ਦਵਾਰ, ਉਹਦਾ ਧਿਆਨ ਹੀ ਨਹੀਂ ਹੈਗਾ। ਇਹ ਗਿਆਨ ਇੰਦਰੀ ਸਾਨੂੰ ਫਸਾਉਂਦੇ ਹੈ, ਭੁੱਲ ਗਈ। ਬਸਤ ਅਨੂਪ ਨਾ ਪਾਈ, ਬਸਤ ਕਿੱਥੇ ਸੀਗੀ, ਨਾਮ ਕਿੱਥੇ ਸੀ? ਦਸਵੇਂ 'ਚ। ਨੌ ਦਰਵਾਜ਼ੇ ਨਵੇਂ ਦਰ ਫੀਕੇ, ਦਸਵੇਂ ਅੰਬਰ 'ਚ ਵੀ ਜਿਹੜੇ ਅੰਬਰ ਦਸਵੇਂ ਸੀਗਾ, ਇਹ ਨੌ ਘਰਾਂ ਨਾਲ ਜੁੜੀ ਰਹੀ। ਨੌ ਘਰ ਦੇਖ ਜੋ ਕਾਮਣ ਭੂਲੀ, ਬਸਤ ਅਨੂਪ ਨਾ ਪਾਈ। ਕਹਿ ਕਬੀਰ ਨਵੇਂ ਘਰ ਮੂਸੇ, ਦਸਵੇਂ ਤਤ ਸਮਾਈ। ਦਸਵੇਂ 'ਚ ਜਾਣਾ ਆਪਾਂ। ਦਸਵਾਂ ਕੀ ਹੈ ਫਿਰ? ਉਹੀ ਤਾਂ ਦਰਗਾਹ ਹੈ, ਉਹੀ ਤਾਂ ਹਰਿਦੁਆਰ ਹੈ, ਉਹੀ ਤਾਂ ਗੁਰਦੁਆਰਾ ਹੈ। ਸਿੱਧ ਪੁੱਛਦੇ ਨੇ ਗੁਰੂ ਸਾਹਿਬ ਨੂੰ, ਸਿੱਧ ਗੋਸ਼ਟ ਹੋਈ ਹੈ, ਨਾਨਕ ਕਿਉ ਪਾਈਏ ਗੁਰਦੁਆਰੋ। ਉਹ ਗੁਰਦੁਆਰੋ ਕਿਵੇਂ ਮਿਲੂਗਾ? ਜਿੱਥੇ ਗਿਆਨ ਦਾ ਸੋਮਾ ਫੁੱਟਦਾ, ਜਿੱਥੇ ਗਿਆਨ ਹੀ ਗਿਆਨ ਹੈ। ਜੈ ਕਰ ਕੀਰਤ ਆਖੀਏ ਕਰਤੇ ਕਾ ਹੋਏ ਵਿਚਾਰੋ। ਉਹ ਕਰਤੇ ਦੇ ਅੰਦਰ ਉੱਥੇ ਪਹੁੰਚਣਾ ਜਿੱਥੇ ਵਿਚਾਰ ਹੋ ਰਹੀ ਹੈ ਅੰਤਰਾਤਮਾ ਨਾਲ। ਲੈ ਹੋਏ ਤੋਂ ਬਿਨਾਂ ਇਹ ਖੇਲ ਨਹੀਂ ਸਮਝ ਆਪਾਂ ਨੂੰ ਆਉਣੀ, ਨਹੀਂ ਫਿਰ ਆਪਣੇ ਗਿਆਨ ਇੰਦਰ ਤਾਂ ਆਪਾਂ ਨੂੰ ਫਸਾਉਂਦੇ ਹੀ ਨੇ। ਆਓ ਸਾਰੇ ਮਿਲ ਕੇ ਇਹ ਵਿਚਾਰਧਾਰਾ ਨਾਲ ਜੁੜੇ ਰਹੀਏ, ਫਿਰ ਆਪਾਂ ਨੂੰ ਇਹ ਖੇਲ ਸਮਝ ਆਉਣੀ ਹੈ। ਸੰਸਾਰ 'ਤੇ ਆਉਣਾ ਫਿਰ ਹੀ ਆਪਣਾ ਸਫਲ ਹੋ। ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਫਿਰ ਇਹ ਗਿਆਨ ਹੀ ਧਿਆਨ ਬਣ ਜਾਣਾ, ਮਸੱਕਤ ਤੋਂ ਛੁੱਟ ਕੇ ਆਪਾਂ ਆਪਦੇ ਘਰ ਪਹੁੰਚ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।